ਮੈਮ ਕਿਸ ਤਰ੍ਹਾਂ ਦੀ ਕਾਰਵਾਈ ਅੱਜ ਰਹੀ ਹੈ ਕਿੱਥੇ ਕਿੱਥੇ ਰੇਡ ਕੀਤੀ ਔਰ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਸੀਂ ਅੱਜ ਜਿੰਨੇ ਵੀ ਸਾਡੇ ਹੌਟਸਪੌਟ ਏਰੀਆ ਜਿ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਕਈ ਥਾਵਾਂ ਦੇ ਉੱਤੇ ਰੇਡ ਕੀਤੀ ਜਿਵੇਂ ਮੇਨ ਇਥੇ ਸ਼ੱਜ ਘੜਿਆਂ ਦਾ ਮਹੱਲਾ ਵੱਜ ਦਾ ਲਾਈਨੋਂ ਪਾਰ ਬੁੱਧਜੰ ਦਾ ਫਟਕ ਜਿਹੜਾ ਹੈਗਾ ਉੱਥੇ ਸੁਣਿਆ ਹੈ ਵੀ ਕਾਫੀ ਜ਼ਿਆਦਾ ਜਿਹੜੇ ਐਡਿਕਟਡ ਨੇ ਉਹ ਆਉਂਦੇ ਨੇ ਇੱਥੇ ਲੈਣ ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ ਜਿੰਨੇ ਕਿ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਹੈ ਔਰ ਜਿਹੜਾ ਲੇਡੀਜ਼ ਹੈ ਇਨਾਂ ਤੇ ਸ਼ੱਕ ਨਹੀਂ ਕੀਤਾ ਨਾ ਫਿਰ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ ਜਿੰਨੇ ਸ਼ੱਕੀ ਕਰ ਸੀ ਉਹ ਵੀ ਸਰਚ ਕੀਤੇ ਔਰ ਇਹ ਇੱਥੋਂ ਤੱਕ ਕੰਮ ਬਦਲ ਗਿਆ ਵੀ ਜਿਹੜਾ ਲੇਡੀ ਦਾ ਨਾ ਕੋਈ ਸ਼ੱਕ ਨਹੀਂ ਕਰਦਾ ਇਹ ਸ਼ਰਮ ਹੀ ਗਲੀਆਂ 'ਚ ਬੈਠ ਕੇ ਹੀ ਕਈ ਵਾਰੀ ਵੇਚ ਦਿੰਦੇ ਆ ਕਿਵੇਂ ਟਰੈਪ ਤੁਸੀਂ ਲਾਇਆ ਸਿਵਲ ਵਰਦੀ ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ ਟਰੈਪ ਕਿਵੇਂ ਲਾਇਆ ਟਰੈਪ ਇਹ ਸੀਗਾ ਸਾਨੂੰ ਕਿਸੇ ਮੁਖਬਰ ਦੀ ਮੁਖਬਰੀ ਤੇ ਸੀਗਾ ਤੁਹਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਆ ਗਿਆ ਪਰੰਤੂ ਜਦੋਂ ਇਹ ਪੁਲਿਸ ਵਰਦੀ ਚਾਹੀਏ ਨਾ ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ ਕੁਝ ਵੀ ਨਹੀਂ ਮਿਲਦਾ ਅੱਜ ਮੈਂ ਸਿਰਫ ਸਿਵਲ ਕੱਪੜਾ ਚਾਹੀਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਤੇ ਪਰਚੇਜ਼ ਕਰ ਲਿਆ ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜਾਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ-ਹੁਣੇ ਹੋਈ ਹੈ ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਇਹਨਾਂ ਨੇ ਸੇਲ ਕਰਾ ਲਿਆ ਜਿਹੜੇ ਹੱਥ ਵਿੱਚ ਲਫਾਫੇ ਸੀ ਉਹਦੇ ਵਿੱਚੋਂ ਨੇ ਦੋ ਬਾਊਚ ਕੱਢ ਕੇ ਦੇਤੇ ਬਾਕੀ ਜਿਹੜਾ ਉਹਨਾਂ ਕੋਲੇ ਸੀ ਪਰ ਲੇਡੀਜ਼ ਦੋ ਹੋ ਸੀਗੇ ਮੌਕੇ ਤੇ ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀਗੀ ਉਪਾਜ ਜੀ ਨੇ ਕਿਹਾ ਉਹ ਵਚਨ ਸਫਲ ਹੋ ਵੀ ਪਹਿਲਾਂ ਵੀ ਬੈਕਗਰਾਉਂਡ ਕ੍ਰਿਮੀਨਲ ਰੇ ਇਹਨਾਂ ਦਾ ਕੋਈ ਐਫਐਸ ਰਜਿਸਟ੍ਰੇਡ ਪਹਿਲਾਂ ਦੇ ਖਲਾਫ ਹਾਂ ਇਹਨਾਂ ਤੇ ਜਿਹੜੀ ਲੇਡੀ ਕਾਬੂ ਹੋਈ ਇਹਦੇ ਤੇ ਵੀ ਪਹਿਲਾਂ ਦੋ ਪਰਸੇ ਐਂਡੀ ਦੇ ਹੈਗੇ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਂਡੀ ਵਿੱਚ ਅੰਦਰ ਹੈਗੇ ਲੋਕਾਂ ਨੂੰ ਅਪੀਲ ਕਰਦੇ ਲੋਕਾਂ ਨੂੰ ਅਪੀਲ ਇਹ ਕਰਦੇ ਵੀ ਉਹ ਜੋ ਲੋਕਾਂ ਤੋਂ ਆਪਣੇ ਬੱਚੇ ਬਚਾ ਕੇ ਰੱਖੋ ਔਰ ਸਾਡਾ ਸਹਿਯੋਗ ਦਿਓ ਕਿਉਂਕਿ ਹੁਣੇ ਗਲੀ ਦੇ ਵਿੱਚ ਥੋੜੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੀਟ ਹੈ ਬਾਕੀ ਜਿਹੜੇ ਘਰ ਠੀਕ ਨਹੀਂ ਉਹ ਗਾਇਬ ਗਾਇਬ ਦੱਸਦੇ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰ ਨਸ਼ੇ ਵੇਚਣ ਵਾਲੇ ਲੋਕ ਐ ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਦੇ ਆ ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਿਫਤ ਚ ਆ ਗਈਆਂ ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ ਦੱਸਦੀ ਸੀ ਕਿ ਮੇਰੀ ਇੱਕ ਸਿੰਗਲ ਹੀ ਬੇਟੀ ਹੈਗੀ ਆ ਉਹ ਐਡਿਕਟਡ ਹੋ ਗਈ ਆ ਔਰ ਮੇਰੇ ਘਰ ਹੀ ਬੈਠੀ ਆ ਤੇ ਬਿਲਕੁਲ ਸਾਰਾ ਖਤਮ ਹੋ ਗਿਆ ਜੀ ਆਪਾਂ ਕਈ ਇਹ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਡਿਕਟੇਟ ਕਰਤੀਆਂ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਇਸ ਚੀਜ਼ ਤੋਂ ਬਚੋ ਅੱਜ ਵੀ ਇੱਥੇ ਪਹੁੰਚ ਤੁਹਾਨੂੰ ਸਾਰਾ ਲੈਣਾ ਪਿਆ ਡਿਕਟ ਲੇਡੀਜ਼ ਨੂੰ ਲੜਕੀਆਂ ਨਾਲ ਲੱਕੇ ਆਏ ਬਿਲਕੁਲ ਲੈਣਾ ਪਿਆ ਕਿਉਂਕਿ ਇਹ ਨੋਨ ਤੋਂ ਬਿਨਾਂ ਦਿੰਦੇ ਨੇ ਇਹਨਾਂ ਦੇ ਜਿਹੜੇ ਪੱਕੇ ਗਾਖ ਨੇ ਉਹਨਾਂ ਨੂੰ ਇਹ ਦਿੰਦੇ ਆ ਪਰ ਵੇਚਦੇ ਬੜੀ ਨਿੱਡਰਤਾ ਨਾਲ ਪਰਵਾਹ ਹੀ ਨਹੀਂ ਕਰਦੇ ਬਿਲਕੁਲ